ਪਾਕਿਸਤਾਨ ਦੇ ਇੱਕ ਪਿੰਡ ਦੇ ਇਸ ਕਮਰੇ ਦੇ ਵਿੱਚ ਜੋ ਹੋਇਆ, ਸੁਣ ਕੇ ਤੁਹਾਡੀ ਰੂਹ ਕੰਬ ਜੂਗੀ। ਇਸ ਕਮਰੇ ਦੇ ਵਿੱਚ ਇੱਕ ਸੋਲਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਗਿਆ ਉਹਦੇ ਮਾਂ-ਬਾਪ ਦੇ ਸਾਹਮਣੇ ਤੇ ਪਿੰਡ ਵਾਲਿਆਂ ਦੇ ਸਾਹਮਣੇ। ਕਹਾਣੀ ਕੀ ਸੀ? ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਪਿੰਡ ਦੀ ਪੰਚਾਇਤ ਕੋਲੇ ਇੱਕ ਬੰਦਾ ਸ਼ਿਕਾਇਤ ਲੈ ਕੇ ਆਉਂਦਾ ਕਿ ਉਸ ਦੀ ਭੈਣ ਦੇ ਨਾਲ ਉਹਦੇ ਕਿਸੇ ਕਜ਼ਨ ਨੇ ਬਲਾਤਕਾਰ ਕੀਤਾ। ਪਿੰਡ ਦੀ ਪੰਚਾਇਤ ਨੇ ਇਹ ਫੈਸਲਾ ਲਿਆ ਕਿ ਰੇਪ ਦੇ ਬਦਲੇ ਰੇਪ ਕੀਤਾ ਜਾਊਗਾ। ਜਿਹਦੀ ਭੈਣ ਦਾ ਰੇਪ ਹੋਇਆ ਸੀ, ਉਹਨੂੰ ਕਿਹਾ ਗਿਆ ਕਿ ਤੂੰ ਬਲਾਤਕਾਰੀ ਦੀ ਭੈਣ ਦਾ ਰੇਪ ਕਰ। ਦੋਵਾਂ ਕੁੜੀਆਂ ਦੀ ਉਮਰ ਜਿਹੜੀ ਆ ਉਹ ਬਾਰਾਂ ਤੋਂ ਸੋਲਾਂ ਸਾਲ ਦੇ ਵਿਚਾਲੇ ਸੀ। ਇਹ ਪਾਕਿਸਤਾਨ ਦੇ ਵਿੱਚ ਹੋਇਆ ਤੇ ਇਹ ਜਦੋਂ ਇਸ ਸਾਰੇ ਮਸਲੇ ਦਾ ਪਤਾ ਉੱਥੋਂ ਦੀ ਸਰਕਾਰ ਨੂੰ ਲੱਗਾ, ਪੁਲਿਸ ਪ੍ਰਸ਼ਾਸਨ ਨੂੰ ਲੱਗਾ, ਤਾਂ ਵੀਹ ਦੇ ਕਰੀਬ ਉਹ ਪਿੰਡ ਦੇ ਪੰਚਾਇਤ ਮੈਂਬਰ ਵੀ ਗ੍ਰਿਫਤਾਰ ਕੀਤੇ ਗਏ। ਕਿੰਨੀ ਇਨਸਾਨੀਅਤ ਮਰ ਚੁੱਕੀ ਹੈ ਕਿ ਐਦਾਂ ਦੀਆਂ ਕਹਾਣੀਆਂ ਅੱਜ ਵੀ ਸਾਨੂੰ ਡਰਾਉਂਦੀਆਂ ਨੇ।